ਗਣਤੰਤਰ ਦਿਵਸ ਮੌਕੇ ਮੁੱਖ ਮੰਤਰੀ ਮਾਨ ਲੁਧਿਆਣਾ ਦੇ ਪੀਏਯੂ ਮੈਦਾਨ ਦੇ ਵਿੱਚ ਝੰਡਾ ਲਹਿਰਾ ਰਹੇ ਹਨ ਅਤੇ ਮੁੱਖ ਮੰਤਰੀ ਦੀ ਸੁਰੱਖਿਆ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਚੱਪੇ ਚੱਪੇ ਤੇ ਪੁਲਿਸ ਵੀ ਤਾਇਨਾਤ ਕੀਤੀ ਗਈ ਹੈ। ਪੰਦਰਾਂ ਸੌ ਤੋਂ ਵੱਧ ਮੁਲਾਜ਼ਮ ਮੌਜੂਦ ਰਹਿਣ ਦੀ ਗੱਲ ਕਹੀ ਜਾ ਰਹੀ ਹੈ। ਦੱਸ ਦਈਏ ਕਿ ਇਸ ਦੇ ਬਾਵਜੂਦ ਲੁਧਿਆਣਾ ਦੇ ਵਿੱਚ ਅੱਜ ਮੁੱਖ ਮੰਤਰੀ ਦੀ ਆਮਦ ਨੂੰ ਲੈ ਕੇ ਕੱਚੇ ਸਿਹਤ ਵਰਕਰ ਅਤੇ ਹੋਰ ਕਾਮਿਆਂ ਦੇ ਵੱਲੋਂ ਕਾਲੀਆਂ ਝੰਡੀਆਂ ਲੈ ਕੇ ਮਾਨ ਦਾ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਅਤੇ ਕਿਹਾ ਕਿ ਸਰਕਾਰ ਨੇ ਪੱਕੇ ਕਰਨ ਦੇ ਲਾਰੇ ਲਾ ਕੇ ਦੋ ਸਾਲ ਤੱਕ ਕੱਢ ਦਿੱਤੇ ਹਨ ਅਤੇ ਉਹਨਾਂ ਦੇ ਨਾਲ ਹਾਲੇ ਤੱਕ ਕੋਈ ਵੀ ਬੈਠਕ ਨਹੀਂ ਕੀਤੀ ਗਈ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਸੁਖਵਿੰਦਰ ਕੌਰ।
ਕੀ ਕਾਰਨ ਹੈ ਜੀ, ਅੱਜ ਘਰ-ਬਾਰ ਛੱਡ ਕੇ ਛੁੱਟੀ ਵਾਲੇ ਦਿਨ ਵੀ ਧਰਨੇ ਲਾ ਰਹੇ ਹੋ, ਪ੍ਰਦਰਸ਼ਨ ਕਰ ਰਹੇ ਹੋ, ਸੜਕਾਂ ਤੇ ਖੜੇ ਹੋ?
ਸਰ, ਅ, ਸਾਨੂੰ ਆਪ ਸਰਕਾਰ, ਜਦੋਂ ਆਪਾਂ ਇੱਕ ਨਵੀਂ ਸਰਕਾਰ ਨੂੰ ਮੌਕਾ ਦਿੱਤਾ ਕਿ ਸਾਡੀ ਸੁਣਵਾਈ ਹੋਏਗੀ, ਤੇ ਪਰ ਅ, ਇਹਨਾਂ ਨੇ ਸਾਡੀ ਸਾਡੀ ਕੋਈ ਵੀ ਸੁਣਵਾਈ ਨਹੀਂ ਦਿੱਤੀ। ਅਸੀਂ ਬਹੁਤ ਲੰਮੇ ਟਾਈਮ ਤੋਂ ਨੌਕਰੀਆਂ ਕਰ ਰਹੇ ਹਾਂ, ਦੋ ਹਜ਼ਾਰ ਤਿੰਨ ਤੋਂ ਲੱਗੇ ਹੋਏ ਹਾਂ, ਫਿਰ ਵੀ ਇਸ ਤਰ੍ਹਾਂ ਹੀ ਧੱਕੇ ਖਾ ਰਹੇ ਹਾਂ। ਹਰ ਸਰਕਾਰ ਸਾਨੂੰ ਕਹਿੰਦੀ ਹੈ ਕਿ ਅਸੀਂ ਪੱਕੇ ਕਰਾਂਗੇ। ਪਿਛਲੀ ਸਰਕਾਰ ਕਹਿੰਦੀ ਸੀ ਛੱਤੀ ਹਜ਼ਾਰ ਮੁਲਾਜ਼ਮ ਅਸੀਂ ਪੱਕੇ ਕਰਾਂਗੇ, ਪਰ ਉਹਨਾਂ ਚੋਂ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ। ਔਰ ਅਸੀਂ ਵੀ ਇਸੇ ਸਰ- ਇਸ ਇਸ ਸਰਕਾਰ ਤੋਂ ਸਾਨੂੰ ਉਮੀਦ ਸੀਗੀ ਕਿ ਸਾਨੂੰ ਕੁਛ ਨਾ ਕੁਛ ਮਿਲੇਗਾ, ਲੇਕਿਨ ਨਾ ਤਾਂ ਇਹਨਾਂ ਨੇ ਵੀਹ ਪਰਸੈਂਟ ਵਾਧਾ ਕਿਹਾ ਸੀਗਾ, ਜਿਹੜੇ ਬਾਕੀ ਅ, ਮੁਲਾਜ਼ਮਾਂ ਨੂੰ ਮਿਲ ਰਿਹਾ, ਸਾਨੂੰ ਨਹੀਂ ਮਿਲ ਰਿਹਾ। ਇਸ ਕਰਕੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ।
ਜਿਹੜਾ ਧਰਨਾ ਦੇ ਰਹੇ ਹੋ?
ਸਰ, ਅਸੀਂ ਅ, ਲਗਾਤਾਰ ਸੱਤ ਸਾਲਾਂ ਤੋਂ water supply and sanitation depart ਦੇ ਡਿਪਾਰਟਮੈਂਟ ਦੇ ਵਿੱਚ ਐਜ ਏ ਮੋਟੀਵੇਟਰ ਦੀ ਸੇਵਾ ਨਿਭਾ ਰਹੇ ਹਾਂ, ਜਿਹਦੇ ਵਿੱਚ ਘਰ ਘਰ ਪਾਣੀ, ਸਾਫ਼ ਸੁਥਰਾ ਪਾਣੀ, ਵਿਦਆਊਟ ਟੈਪਸ ਪਾਣੀ ਦੀ ਸਹੀ ਤਰੀਕੇ ਨਾਲ ਪਿੰਡਾਂ 'ਚ ਸੁਚਾਰੂ ਅ, ਜੋ ਵੀ ਹੈਗੀ ਆ ਉਹਦੀ ਸਪਲਾਈ ਕਰਨੀ, ਲੀਕੇਜ ਨੂੰ ਬੰਦ ਕਰਨਾ, ਸਕੂਲਾਂ ਦੇ ਵਿੱਚ ਹੈਂਡ ਵਾਸ਼ ਦੀ ਬੱਚਿਆਂ ਨੂੰ ਆਪਣੇ ਉਹਦੀ ਜਾਣਕਾਰੀ ਦੇਣੀ, ਖੁੱਲ੍ਹੇ 'ਚ ਸ਼ੌਚ ਮੁਕਤ ਹੋ ਗਿਆ ਜਿਹੜਾ ਭਾਰਤ ਸਰਕਾਰ ਦਾ ਜਿਹੜਾ ਘਰ ਘਰ ਜਿਹੜੀਆਂ ਲੈਟਰੀਨਾਂ ਬਣਾਉਣੀ, ਜਿਹੜੇ ਜਿਨ੍ਹਾਂ ਕੋਲ ਲੈਟਰੀਨਾਂ ਨਹੀਂ। ਸੋ ਉਹ ਵਰਕ ਅਸੀਂ ਸੱਤ ਸਾਲਾਂ ਤੋਂ ਲਗਾਤਾਰ ਨਿਭਾ ਰਹੇ ਹਾਂ ਤੇ ਸਾਡੀਆਂ ਮੀਟਿੰਗਾਂ ਤੇ ਮੀਟਿੰਗਾਂ ਲਗਾਤਾਰ ਮਿਲ ਰਹੀਆਂ ਨੇ। ਪਿਛਲੇ ਲੋਹੜੀ ਤੋਂ ਲੈ ਕੇ ਲੋਹੜੀ ਨੂੰ ਭਗਵੰਤ ਮਾਨ ਜੀ ਨੇ ਐਲਾਨ ਕੀਤਾ ਸੀਗਾ ਜੀ ਛੇ ਹਜ਼ਾਰ ਟੀਚਰ ਤੇ ਚਾਰ ਸੌ ਸਤਾਰਾਂ ਮੋਟੀਵੇਟਰ, ਛੇ ਹਜ਼ਾਰ ਟੀਚਰ ਤੇ ਸਤਾਰਾਂ ਮੋਟੀਵੇਟਰ ਵੀ ਇਹਨਾਂ ਨੂੰ ਮਹਿਕਮੇ ਦੇ ਵਿੱਚ ਜਿਹੜੇ ਛੇ ਕੱਚੇ ਮੁਲਾਜ਼ਮ ਨੇ ਉਹ ਪੱਕੇ ਹੋਣਗੇ। ਸੋ ਉਹ ਵੀ ਜਿਹੜੇ ਨੇ ਵਾਅਦੇ ਉਹ ਫੋਕੇ ਹੀ ਨਿਕਲ ਗਏ ਜੀ। ਲਗਾਤਾਰ ਸਾਡੀਆਂ ਮੀਟਿੰਗਾਂ ਤੇ ਮੀਟਿੰਗਾਂ ਚੱਲਦੀਆਂ ਨੇ ਤੇ ਕੋਈ ਹਲੇ ਤੱਕ ਸਾਡਾ ਹੱਲ ਨਹੀਂ ਨਿਕਲਿਆ। ਅਸੀਂ ਇਨਸੈਂਟਿਵ ਬੇਸ ਤੇ ਕੰਮ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਸਾਡੀਆਂ ਜਿਹੜੀਆਂ ਮੀਟਿੰਗਾਂ ਹੁਣ ਇਹਨਾਂ ਨੇ ਜਨਵਰੀ 'ਚ ਬਾਰਾਂ ਤਰੀਕ ਦੀ ਦਿੱਤੀ ਸੀ ਬਾਏ ਮੇਲ, ਉਹ ਕੈਂਸਲ ਕਰਤੀ, ਫਿਰ ਉੱਨੀ ਦੀ ਦਿੱਤੀ, ਉੱਨੀ ਦੀ ਕੈਂਸਲ ਕਰਤੀ। ਸੋ ਸਾਡਾ ਜਿਹੜਾ ਇਹ ਸੰਘਰਸ਼ ਆ ਇਹ ਸਾਡੇ ਘਰਾਂ ਦੇ ਹਾਲਾਤ ਨੂੰ ਦਰਸਾਉਂਦਾ। ਦੇਖੋ Punjab.
ਅੱਜ ਮੁੱਖ ਮੰਤਰੀ ਦਾ ਵਿਰੋਧ ਕਰ ਰਹੇ ਹੋ ਇੱਥੇ ਵਿਸ਼ੇਸ਼ ਤੌਰ ਤੇ, ਕੀ ਕਾਰਨ ਰਹੇ ਆ, ਹੋਰ ਕੀ ਕੀ ਕਾਰਨ ਹੈਗੇ ਨੇ, ਕਿਹੜੀ ਕਿਹੜੀ ਮੰਗਾਂ ਹੈਗੀਆਂ ਹੋਰ?
ਹਾਂਜੀ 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 ਸਾਡੀ ਮੰਗਾਂ ਜੀ ਇੱਕ ਸੌ ਚੁਤਾਲੀ ਸਾਡੇ ਜਿਹੜੇ ਹੈਗੇ ਨੇ ਜਿਹੜੇ ਮੋਟੀਵੇਟਰ, ਜਿਨ੍ਹਾਂ ਦੀ ਗੂਗਲ ਸ਼ੀਟ ਤੇ ਹਲੇ ਤੱਕ ਨਾਂ ਨਹੀਂ ਉਹਨਾਂ ਦਾ ਇਹਨਾਂ ਨੇ ਮੈਂਸ਼ਨ ਕੀਤਾ, ਤੇ ਲੁਧਿਆਣੇ ਦੇ ਵਿੱਚ ਬਾਰ-ਬਾਰ ਸਾਡੇ ਜਿਹੜੇ ਮੋਟੀਵੇਟਰ ਨੇ ਉਹ ਕੰਮ ਲਈ ਜਾਂਦੇ ਨੇ, ਉਹਨਾਂ ਨੂੰ ਕੰਮ ਨਹੀਂ ਦੇ ਰਹੇ।
ਸੋ ਸਾਡਾ ਫੇਰ ਇਹਨਾਂ ਦਾ ਇਹ ਆ ਵੀ ਸਾਨੂੰ ਅਸੀਂ ਕੋਈ ਵੱਡੀ ਸਾਡੀ ਮੰਗ ਨਹੀਂ ਵੀ ਮਹਿਕਮੇ 'ਚ ਮਰਜ ਕਰਕੇ ਸਾਨੂੰ ਡੀਸੀ ਰੇਟ ਤਨਖਾਹ ਲਾਈ ਜਾਵੇ, ਤਾਂ ਕਿ ਅਸੀਂ ਹੁਣ ਦੇਖੋ ਸਾਡੀ ਏਜ ਦੇ ਅਸੀਂ ਤਕਾਜ਼ੇ ਨਾਲ ਅਸੀਂ ਉਮਰ ਦੇ ਕੰਢੇ ਤੇ ਵੀ ਐਸ ਪਹੁੰਚ ਗਏ ਵੀ ਅਸੀਂ ਹੋਰ ਕਿਤੇ ਕੰਮ ਵੀ ਨਹੀਂ ਕਰ ਸਕਦੇ। ਤੁਸੀਂ ਵਾਲ ਦੇਖੋਗੇ ਸਾਡੇ ਸਾਰੇ ਚਿੱਟੇ ਹੋ ਚੱਲੇ ਨੇ।
ਜਿਹੜੀਆਂ ਮੀਟਿੰਗਾਂ ਰੱਖੀਆਂ ਜਾਂਦੀਆਂ, ਉਹਨਾਂ ਦਾ ਕੋਈ ਸਿੱਟਾ ਨਹੀਂ ਨਿਕਲਿਆ ਹਜੇ ਤੱਕ।
ਸਿੱਟਾ ਜੀ ਬਸ ਸਾਨੂੰ ਜਾਂ ਕੰਮ ਚੱਲ ਰਿਹਾ ਜੀ, ਪ੍ਰਪੋਜ਼ਲ ਬਣਾ ਰਹੀ ਆ ਜੀ, ਲਿਸਟਾਂ ਤੇ ਲਿਸਟਾਂ ਦੇ ਦਿਓ ਸਾਨੂੰ, ਲਿਸਟਾਂ ਤੇ ਲਿਸਟਾਂ ਦੇ ਦਿਓ, ਤੇ ਬਸ ਇਹੀ ਕੰਮ ਹਲੇ ਤੱਕ ਜੋ ਆ ਇਹੀ ਚੱਲੀ ਜਾਂਦਾ ਜੀ, ਚੱਲ ਰਿਹਾ ਜੀ। ਬਾਅਦ ਦੇ ਵਿੱਚ ਐਚ ਓ ਡੀ ਚੇਂਜ ਹੋ ਗਏ ਜੀ, ਪ੍ਰਿੰਸੀਪਲ ਸੈਕਟਰੀ ਚੇਂਜ ਹੋ ਗਏ ਜੀ। ਮੌੜ ਮੰਡੀ ਆ ਜਿਹੜਾ ਹੁਣ ਸਾਡਾ ਮੁੱਖ ਮੰਤਰੀ ਜੀ ਨੇ ਆਉਣਾ ਸੀਗਾ, ਉੱਥੇ ਅਸੀਂ ਆਪਣਾ ਧਰਨਾ ਜਿਹੜਾ ਸੀਗਾ ਰੱਖਿਆ। ਉੱਥੇ ਸਾਡੀ ਪ੍ਰਿੰਸੀਪਲ ਜਿਹੜਾ ਸੈਕਟਰੀ ਸੀਗਾ ਕੁਮਾਰ ਮਿੱਤਲ ਜੀ ਨਾਲ ਉਹਨਾਂ ਦੀ ਲਿਖਤੀ ਮੀਟਿੰਗ ਮਿਲੀ, ਪਰ ਉੱਥੇ ਵੀ ਗਾਹਾਂ ਮੀਟਿੰਗਾਂ ਦੇ ਮੀਟਿੰਗਾਂ, ਮੀਟਿੰਗਾਂ ਦੇ ਮੀਟਿੰਗਾਂ, ਮੀਟਿੰਗਾਂ ਤੇ ਮੀਟਿੰਗਾਂ ਜੀ।
ਹੱਲ ਕੋਈ ਨਹੀਂ ਨਿਕਲਿਆ, ਹੁਣ ਸੰਘਰਸ਼ ਜਾਰੀ ਰਹੂਗਾ ਇਸੇ ਤਰ੍ਹਾਂ?
ਹੱਲ ਬਿਲਕੁਲ ਜੀ, ਜਿੰਨਾ ਜੇ ਸਾਡਾ ਹੱਲ ਨਹੀਂ ਹੋਇਆ ਤਾਂ ਸੰਘਰਸ਼ ਸਾਡਾ ਜਾਰੀ ਰਹੂਗਾ।
ਮੁੱਖ ਮੰਤਰੀ ਦਾ ਘਿਰਾਓ ਕਰਨਗੇ ਜਿੱਥੇ ਜਾਣਗੇ ਇਹ।
ਜੋ ਵੀ ਹੋਊਗਾ ਜੀ, ਜੋ ਵੀ ਸਾਡੇ ਲਈ ਜਿਹੜਾ ਯੂਨੀਅਨ ਸਾਡੇ ਦਾ ਜਿਹੜਾ ਵੀ ਇਹਨਾਂ ਦਾ ਕੋਈ ਗੁਪਤ ਐਕਸ਼ਨ ਪਲਾਨ ਹੋਊਗਾ, ਉਹ ਸਾਰੇ ਜਾਣੇ ਸਾਰਿਆਂ ਦੀ ਰਜ਼ਾ ਮਰਜ਼ੀ ਨਾਲ ਹੋਊਗਾ।
ਅਸੀਂ ਅੱਜ ਸੀਐਮ ਦੇ ਜਿਹੜਾ ਝੰਡਾ ਲਹਿਰਾਉਣ ਦੀ ਰਸਮ ਦੇ ਦੌਰਾਨ ਅਸੀਂ ਵਿਰੋਧ ਪ੍ਰਦਰਸ਼ਨ ਦਾ ਪ੍ਰਦਰਸ਼ਨ ਕਰਨ ਦਾ ਫੈਸਲਾ ਕੀਤਾ ਸੀ।
ਕਾਲੀਆਂ ਝੰਡੀਆਂ ਵੀ ਲੈ ਕੇ ਆਏ ਹੈਗੇ ਆ,
ਬਿਲਕੁਲ ਜੀ, ਕਾਲੀਆਂ ਝੰਡੀਆਂ ਨਾਲ ਪ੍ਰਦਰਸ਼ਨ ਕਰਨ ਦਾ ਸਾਡਾ ਫੈਸਲਾ, ਸਾਰੇ ਮੁਲਾਜ਼ਮ ਆਏ ਨੇ ਔਰ ਸਾਡੇ ਵਿੱਚ ਜ਼ਿਆਦਾਤਰ ਮੋਸਟਲੀ ਜਿਹੜੀਆਂ ਨੇ ਉਹ ਫੀਮੇਲ ਵਰਕਰ ਹੀ ਨੇ ਕੰਮ ਕਰ ਰਹੀਆਂ।
ਤੇ ਅੱਗੇ ਨਹੀਂ ਜਾਣ ਦਿੱਤਾ ਗਿਆ ਤੁਹਾਨੂੰ?
ਭਗਵੰਤ ਮਾਨ ਕਹਿੰਦਾ ਸੀ ਕਿ
ਅੱਗੇ ਨਹੀਂ ਜਾਣ ਦਿੱਤਾ ਗਿਆ
ਬਿਲਕੁਲ ਸਰ, ਇਹਨਾਂ ਨੇ ਰੋਕ ਕੇ ਰੱਖਿਆ ਕਿ ਸੈਕਟਰ ਸਰਕਟ ਹਾਊਸ ਦੇ ਵਿੱਚ ਤੁਹਾਡੀ ਮੀਟਿੰਗ ਕਰਵਾਈ ਜਾਊਗੀ, ਪਰੰਤੂ ਹਜੇ ਤੱਕ ਨਾ ਤਾਂ ਕੋਈ ਮੀਟਿੰਗ ਹੋਈ ਆ। ਤੇ ਭਗਵੰਤ ਮਾਨ ਦਾ ਕਹਿਣਾ ਸੀਗਾ ਕਿ ਆਪ ਸਰਕਾਰ ਬਣਨ ਤੋਂ ਬਾਅਦ ਮੈਂ ਕਿਸੇ ਨੂੰ ਸੜਕ ਤੇ ਨਹੀਂ ਰੋਲਦਾ। ਤੁਸੀਂ ਆਪ ਦੇਖ ਸਕਦੇ ਹੋ ਕਿ ਇਹ ਸਾਰੇ ਮੁਲਾਜ਼ਮ ਸੜਕਾਂ ਦੇ ਉੱਤੇ ਰੋਲ ਰਹੇ ਨੇ। ਦੋ ਸਾਲ ਹੋ ਗਏ, ਇਹਨਾਂ ਨੇ ਪਹਿਲਾਂ ਸਾਨੂੰ ਇਹ ਕਿਹਾ ਸੀਗਾ ਕਿ ਸਾਨੂੰ ਸਮਾਂ ਦਿਓ, ਸਾਡੀ ਸਰਕਾਰ ਨੂੰ ਸਮਾਂ ਦਿੱਤਾ ਜਾਵੇ। ਦੋ ਸਾਲ ਦਾ ਸਮਾਂ ਦਿੱਤਾ, ਦੋ ਸਾਲ ਦੇ ਸਮੇਂ ਦੇ ਵਿੱਚ ਵੀ ਭਗਵੰਤ ਮਾਨ ਇੱਕ ਵੀ ਮੀਟਿੰਗ ਨਹੀਂ ਕੀਤੀ। ਈਵਨ ਸਾਨੂੰ ਘੱਟੋ ਘੱਟ ਪੰਜ ਤੋਂ ਛੇ ਜਿਹੜੀਆਂ ਨੇ ਮੀਟਿੰਗਾਂ ਦੇ ਪੱਤਰ ਸਾਡੇ ਕੋਲ ਪਏ ਨੇ ਕਿ ਸਾਨੂੰ ਮੀਟਿੰਗਾਂ ਨੇ, ਪਰੰਤੂ ਮੀਟਿੰਗ ਨਹੀਂ ਹੋ ਸਕੀ।
ਜਿਵੇਂ ਪਹਿਲੀਆਂ ਸਰਕਾਰਾਂ, ਉਹੀ ਇਸ ਸਰਕਾਰ ਦਾ ਹਾਲ ਹੈ।
ਸਰ, ਸਾਨੂੰ ਤਾਂ ਉਸ ਤੋਂ ਵੀ ਜ਼ਿਆਦਾ ਬਦਤਰ ਬੁਰਾ ਲੱਗ ਰਿਹਾ ਉਸ ਤੋਂ, ਕਿਉਂਕਿ ਜਿਹੜਾ ਉਹਨਾਂ ਨੇ ਘੱਟੋ ਘੱਟ ਇਹ ਵਾਅਦੇ ਨਹੀਂ ਸੀ ਕੀਤੇ ਕਿ ਅਸੀਂ ਸਰਕਾਰ ਬਣਨ ਸਾਰ ਤੁਹਾਨੂੰ ਇਹ ਸਹੂਲਤਾਂ ਦੇਵਾਂਗੇ, ਪਰੰਤੂ ਇਹ ਸਰਕਾਰ ਵਾਅਦੇ ਕਰਕੇ ਵਾਅਦਾ ਖਿਲਾਫੀ ਕਰ ਰਹੀ ਆ। ਸਾਨੂੰ ਲੱਗਦਾ ਕਿ ਅਸੀਂ ਜਿਹੜਾ ਆਪ ਸਰਕਾਰ ਨੂੰ ਆ ਜਿਹੜੀ ਉਹ ਚੁਣ ਕੇ ਆ ਸ਼ਾਇਦ ਗਲਤੀ ਕੀਤੀ ਆ, ਕਿਉਂਕਿ ਜਿਹੜੀ ਆਪ ਤੋਂ ਲੈ ਕੇ ਵੀਆਈਪੀ ਬਣਾਉਣ ਦਾ ਕੰਮ ਆ ਉਹ ਇਹਨਾਂ ਲੋਕਾਂ ਨੇ ਕੀਤਾ ਸੀਗਾ, ਤੇ ਉਹ ਹੁਣ ਵੀਆਈਪੀ ਬਣ ਕੇ ਜਿਹੜੇ ਕਹਿੰਦੇ ਸੀ ਆਮ ਆਦਮੀ ਦੀ ਸਰਕਾਰ ਆ, ਜੇ ਆਮ ਆਦਮੀ ਦੀ ਸਰਕਾਰ ਹੋਵੇ ਤਾਂ ਭਗਵੰਤ ਮਾਨ ਅੰਦਰ ਝੰਡਾ ਲਹਿਰਾਉਣ ਆਇਆ ਤਾਂ ਸਾਰੇ ਇਹਨਾਂ ਆਮ ਆਦਮੀਆਂ ਨੂੰ ਆ ਕੇ ਮਿਲ ਸਕਦਾ, ਮੀਟਿੰਗ ਦਾ ਟਾਈਮ ਦੇ ਸਕਦਾ, ਇਹਨਾਂ ਦੀ ਗੱਲ ਸੁਣ ਸਕਦੇ ਨੇ। ਪਰੰਤੂ ਨਹੀਂ, ਅਸੀਂ ਆਮ ਬੰਦੇ ਤੋਂ ਉਸ ਨੂੰ ਵੀਆਈਪੀ ਵੀਵੀਆਈਪੀ ਬਣਾਤਾ, ਜੋ ਕਿ ਪਹਿਲੇ ਮੁੱਖ ਮੰਤਰੀ ਦੇ ਨਾਲ ਸਾਡੀ ਮੀਟਿੰਗ ਵੀ ਹੁੰਦੀ ਰਹੀ ਆ, ਉਹਨਾਂ ਨੇ ਸਾਡੀ ਗੱਲ ਵੀ ਸੁਣੀ ਆ, ਪਰੰਤੂ ਇਸ ਸਰਕਾਰ ਨੇ ਸਾਡੀ ਕਿਸੇ ਵੀ ਅੱਜ ਤੱਕ ਦੋ ਸਾਲ ਦੇ ਦੌਰਾਨ ਮੁੱਖ ਮੰਤਰੀ ਨੇ ਕਿਸੇ ਵੀ ਯੂਨੀਅਨ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਕੀਤੀ।
ਸਰ, ਕਿਹੜੇ ਕਿਹੜੇ ਡਿਪਾਰਟਮੈਂਟ?
ਸਰ? ਕੀ ਨਾਮ ਹੈ ਜੀ, ਕਿਹੜੀ ਯੂਨੀਅਨ ਹੈ?
ਮੇਰਾ ਨਾਮ ਜਸਮੇਲ ਸਿੰਘ ਦਿਓਲਾ ਜੀ। ਸਾਡੀ ਹੈਲਥ ਡਿਪਾਰਟਮੈਂਟ ਦੀ Punjab State AIDS Control Society ਦੇ ਅੰਦਰ ਕੰਮ ਕਰਨ ਵਾਲੇ ਜਿਹੜੇ ਕਾਮੇ ਨੇ, ਸਾਢੇ ਸੱਤ ਸੌ ਤੋਂ ਜ਼ਿਆਦਾ ਕਾਮੇ ਨੇ ਜਿਹੜੇ ਪੱਚੀ ਸਾਲ ਤੋਂ ਜਿਹੜੀਆਂ ਸੇਵਾਵਾਂ ਨੇ ਨਿਭਾ ਰਹੇ ਨੇ Punjab ਸਰਕਾਰ ਦੇ ਅਧੀਨ, ਜਿਹੜੇ ਪੱਚੀ ਸਾਲ ਤੋਂ ਜ਼ਿਆਦਾ ਹੋ ਗਏ ਇਹਨਾਂ ਨੂੰ ਕੰਮ ਕਰਦਿਆਂ ਨੂੰ ਹੈਲਥ ਡਿਪਾਰਟਮੈਂਟ ਦੇ ਵਿੱਚ। ਐਚ I ਵੀ ਤੇ ਏਡਜ਼, ਨਸ਼ੇ ਦੇ ਰੋਗੀਆਂ ਨੂੰ ਦਵਾਈ ਦੇਣਾ, ਗੁਪਤ ਰੋਗਾਂ ਦਾ, ਬਲੱਡ ਬੈਂਕਾਂ ਦੇ ਵਿੱਚ, ਇਹ ਸਾਰੇ ਐਚ I ਵੀ ਦਾ ਕੰਮ ਹੈ ਜਿਹੜਾ Punjab ਦੇ ਵਿੱਚ ਸਾਰੇ ਸਾਰੇ ਸਾਡੇ ਵਰਕਰ ਕਰ ਰਹੇ ਨੇ। ਔਰ ਉੱਨੀ ਸੌ ਨੜਿਨਵੇਂ ਤੋਂ ਇਹ ਸੁਸਾਇਟੀ ਹੈ ਜਿਹੜੀ Punjab ਸਰਕਾਰ ਦੇ ਅਧੀਨ ਕੰਮ ਕਰ ਰਹੀ ਆ, ਸਾਢੇ ਸੱਤ ਸੌ ਮੁਲਾਜ਼ਮ ਹੈ ਤੇ ਹੁਣ ਜਿਹੜੇ ਦਸ ਸਾਲਾਂ ਦਾ ਪੋਰਟਲ ਭਰਿਆ ਉਹਦੇ ਵਿੱਚ ਵੀ ਦੋ ਸੌ ਦਸ ਤੋਂ ਜ਼ਿਆਦਾ ਜਿਹੜੇ ਬੰਦੇ ਨੇ ਸਾਡੇ ਉਹ ਅਪਲਾਈ ਕਰ ਚੁੱਕੇ ਨੇ, ਪਰ ਹਲੇ ਤੱਕ ਇਹਨਾਂ ਦਾ ਕੋਈ ਰਿਪਲਾਈ ਨਹੀਂ, ਰਿਸਪੌਂਸ ਨਹੀਂ ਆ ਰਿਹਾ। ਇਸ ਤੋਂ ਇਲਾਵਾ ਸਰ, ਇਲੈਕਸ਼ਨ ਹੋਣ ਤੋਂ ਪਹਿਲਾਂ ਆਪ ਸਰਕਾਰ ਦੇ ਜਿਹੜੇ ਦਿੱਲੀ ਦੇ ਆਪ ਦੇ ਸੰਸਦ ਸੀਗੇ ਸੁਸ਼ੀਲ ਕੁਮਾਰ ਜੀ, ਉਹ ਸਾਡੇ ਕੋਲੇ ਇਲੈਕਸ਼ਨ ਤੋਂ ਪਹਿਲਾਂ ਵੀਆਈਪੀ ਹਾਊਸ ਪਟਿਆਲਾ ਦੇ ਵਿੱਚ ਆ ਕੇ ਕਹਿੰਦੇ, ਫੋਟੋ ਲੱਗੇ ਹੋਏ ਨੇ ਬੈਨਰ ਦੇ ਉੱਤੇ ਦੇਖ ਸਕਦੇ ਹੋ, ਉਹਨਾਂ ਨੇ ਆ ਕੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਕਿਉਂਕਿ Punjab ਸਰਕਾਰ ਆਪ ਆ ਦਿੱਲੀ ਬੇਸ ਤੇ ਕੰਮ ਕਰ ਰਹੀ ਆ ਔਰ ਦਿੱਲੀ ਦੇ ਆਧਾਰ ਤੇ ਸਾਨੂੰ ਵੀਹ ਪਰਸੈਂਟ ਤਨਖਾਹ ਦੇ ਵਿੱਚ ਵਾਧਾ ਦੇਣ ਦੀ ਉਹਨਾਂ ਨੇ ਵਾਅਦਾ ਕੀਤਾ ਸੀ, ਪਰ ਹਾਲੇ ਤੱਕ Punjab ਸਰਕਾਰ ਨੇ ਉਹ ਸਾਡਾ ਨਾਲ ਵਾਅਦਾ ਨਹੀਂ ਨਿਭਾਇਆ। ਔਰ ਸਾਡੀ ਜਿਹੜੀ ਤੀਸਰੀ ਸਭ ਤੋਂ ਵੱਡੀ ਮੰਗ ਆ, ਹੁਣ ਚਾਰ ਜਨਵਰੀ ਨੂੰ ਅਸੀਂ ਚੰਡੀਗੜ੍ਹ ਦੇ ਵਿੱਚ ਧਰਨਾ ਲਗਾਇਆ ਸੀਗਾ। ਇਹ ਸਾਰੇ ਦੋ ਸੌ ਤੋਂ ਜ਼ਿਆਦਾ ਬੰਦਿਆਂ ਨੇ ਉਹ ਡਿਪਾਰਟਮੈਂਟ ਦੇ ਵਿੱਚ ਇੱਕ ਮੈਡੀਕਲ ਅਫਸਰ ਦੇ ਖਿਲਾਫ ਲਿਖ ਕੇ ਦਿੱਤਾ ਸੀਗਾ, ਉਸ ਦਾ ਤਬਾਦਲੇ ਦੀ ਮੰਗ ਕੀਤੀ ਸੀ। ਮੁੱਖ ਮੰਤਰੀ ਦਫ਼ਤਰ, ਸਿਹਤ ਮੰਤਰੀ ਨੂੰ ਉਹ ਮੰਗਾਂ ਅਸੀਂ ਲਿਖ ਕੇ ਦੇ ਕੇ ਆਏ, ਖੁਦ ਜਾ ਕੇ ਦੇ ਕੇ ਆਏ, ਪਰੰਤੂ ਹਜੇ ਤੱਕ ਉਸ ਤੇ ਕੋਈ ਗੌਰ ਨਹੀਂ ਹੋਇਆ ਹੈਗਾ। ਸੋ ਇਹ ਸਾਡੀਆਂ ਤਿੰਨ ਮੰਗਾਂ ਦੇ ਆਧਾਰ ਦੇ ਉੱਤੇ ਵੀਹ ਤੋਂ ਪੱਚੀ ਮੀਟਿੰਗਾਂ ਨੇ ਓਐਸਡੀ ਸੀਐਮ ਦੇ ਨਾਲ, ਮੁੱਖ ਮੰਤਰੀ ਦੇ ਨਾਲ ਦਫ਼ਤਰ ਦੇ ਵਿੱਚ ਤੇ ਈਵਨ ਐਚਐਮ ਦੇ ਨਾਲ ਹੋ ਚੁੱਕੀਆਂ ਨੇ, ਪਰੰਤੂ ਹਜੇ ਤੱਕ ਕੋਈ ਹੱਲ ਦਾ ਵਿਸ਼ਵਾਸ ਹੀ ਦਿੰਦੇ ਨੇ, ਪਰੰਤੂ ਹਜੇ ਤੱਕ ਹੱਲ ਕੋਈ ਨਹੀਂ ਕੱਢਿਆ। ਸੋ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।